ਸਿਹਤ ਵਿਭਾਗ ਪੰਜਾਬ ਵੱਲੋਂ ਸਮਾਣਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਕਿਡਨੀ ਦੀ ਬਿ- ਬਿਮਾਰੀ ਦੇ ਜਿਹੜੇ ਮਰੀਜ਼ ਹੈ, ਉਹਨਾਂ ਅੱਗੇ ਡਾਇਲਿਸਿਸ ਕੀਤੇ ਜਾ ਰਹੇ ਹੈ। ਉਹ ਜੋ ਕੋਈ ਗਰੀਬ ਵਿਅਕਤੀ ਹੈ, ਆਯੁਸ਼ਮਾਨ ਕਾਰਡ ਰਾਹੀਂ ਵੀ ਇੱਥੇ ਡਾਇਲਿਸਿਸ ਹੋ ਰਹੇ ਹੈ। ਜਿਹੜੇ ਦੂਜੇ ਮਰੀਜ਼ ਹੈ, ਉਹਨਾਂ ਕੇ ਵੀ ਡਾਇਲਿਸਿਸ ਇੱਥੇ ਕੀਤੇ ਜਾ ਰਹੇ ਹੈ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ। ਸਿਹਤ ਵਿਭਾਗ ਵੱਲੋਂ ਪੰਜਾਬ ਦੇ ਸਰਕਾਰੀ ਹਸਪੀਟਲ ਦੇ ਵਿੱਚ, ਖਾਸ ਕਰ ਸਮਾਣਾ ਦਾ ਸਰਕਾਰੀ ਜਿਹੜਾ ਹਸਪੀਟਲ ਹੈ, ਉਹਦੇ ਵਿੱਚ ਜਿਹੜੇ ਕਿਡਨੀ ਦੇ ਮਰੀਜ਼ ਹੈ, ਉਹ ਆਪਣਾ ਇਲਾਜ ਇੱਥੇ ਮੁਫਤ ਕਰਾ ਸਕਦੇ ਹੈ। ਇਹ ਸੁਵਿਧਾਵਾਂ ਸਿਹਤ ਵਿਭਾਗ ਵੱਲੋਂ ਇੱਥੇ ਦਿੱਤੀਆਂ ਗਈਆਂ ਹਨ। ਜਿਹੜੇ ਮਰੀਜ਼ ਹੈ ਇਸ ਇਲਾਕੇ ਦੇ, ਸਮਾਣਾ, ਪਾਤੜਾਂ, ਸਤਰਾਣਾ ਇਲਾਕੇ ਜਿਹੜੇ ਮਰੀਜ਼ ਹੈ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਿਹਤ ਵਿਭਾਗ ਵੱਲੋਂ ਜਿਹੜਾ ਇਹ ਉਪਰਾਲਾ ਸਰਕਾਰੀ ਪੱਧਰ 'ਤੇ ਸ਼ੁਰੂ ਕੀਤਾ ਗਿਆ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਹ ਮਰੀਜ਼ ਦਾ ਡਾਇਲਿਸਿਸ ਹੋ ਰਿਹਾ ਹੈ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਸੁਵਿਧਾਵਾਂ ਉਹਨਾਂ ਨੂੰ ਮਿਲ ਰਹੀਆਂ।
ਹਾਂਜੀ, ਠੀਕ ਹੈ ਜੀ, ਸਭ ਕੁਝ ਠੀਕ ਹੈ ਜੀ।
ਕਿੰਨੇ ਦਿਨ ਬਾਅਦ ਡਾਇਲਿਸਿਸ ਹੋਣਾ ਤੁਹਾਡਾ?
ਮੇਰੀ ਹਫਤੇ ਬਾਅਦ ਹੁੰਦੀ।
ਹਫਤੇ ਬਾਅਦ ਹੁੰਦਾ ਹੈ।
ਹਾਂਜੀ ਹਾਂਜੀ।
ਤਾਂ ਮੁਫਤ ਆਯੁਸ਼ਮਾਨ ਕਾਰਡ ਰਹੇ?
ਹਾਂਜੀ, ਆਯੁਸ਼ਮਾਨ, ਹਾਂਜੀ।
ਦੇਖੋ, ਜੋ ਮਰੀਜ਼ ਹੈ ਜਿਹੜਾ ਮਰੀਜ਼ ਵੀ ਸਿਹਤ ਵਿਭਾਗ ਦੇ ਜਿਹੜੇ ਰਾਹੀਂ ਇਹ ਕਰਵਾਏ ਜਾ ਰਹੇ ਹੈ, ਮੰਨ ਲਓ ਡਾਇਲਿਸਿਸ ਕੀਤੀ ਜਾ ਰਹੀ ਹੈ, ਉਹ ਮੁਫਤ ਕੀਤੀ ਜਾ ਰਹੀ ਹੈ ਔਰ ਗੱਲਬਾਤ ਵੀ ਕਰਾਂ।
ਮੈਂ doctor Jiten Dahra, medical specialist, civil hospital Samana ਤੋਂ। ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਾਡੇ ਸਰਕਾਰੀ ਹਸਪਤਾਲ ਸਮਾਣਾ ਦੇ ਵਿੱਚ ਬਹੁਤ ਹੀ ਵਧੀਆ ਤਰ੍ਹਾਂ ਦੀ ਦੋ ਮਸ਼ੀਨਾਂ ਹੈਗੀਆਂ ਅਤੇ ਜਿਹੜੀ ਪ੍ਰਾਈਵੇਟ ਨਾਲੋਂ ਵੀ ਬਹੁਤ ਜ਼ਿਆਦਾ ਬੈ ਬਿਹਤਰ ਹੈਗੀਆਂ, ਫਰਜ਼ੀਨੀਅਸ ਦੀ ਮਸ਼ੀਨਾਂ ਹੈਗੀਆਂ। ਇਹ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਟੋਟਲੀ ਸਾਡਾ ਡਾਇਲਿਸਿਸ, ਚਾਹੇ ਆਯੁਸ਼ਮਾਨ ਕਾਰਡ ਹੈ, ਚਾਹੇ ਕੋਈ ਵੀ ਕਾਰਡ ਹੈਗਾ, ਟੋਟਲੀ ਫ੍ਰੀ ਹੁੰਦਾ ਹੈਗਾ ਅਤੇ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਸਾਰੀ ਮੈਡੀਸਨਸ ਵਗੈਰਾ ਸਭ ਕੁਝ ਇੱਥੇ ਟੋਟਲੀ ਫ੍ਰੀ ਮਿਲਦਾ ਹੈਗਾ।
ਠੀਕ ਹੈ।
ਮੈਂ ਇਹਦੇ ਬਾਰੇ ਇਹੀ ਕਹਿਣਾ ਚਾਹਾਂਗੀ ਕਿ ਕਿਡਨੀ ਦੇ ਪੇਸ਼ੈਂਟ ਵਾਸਤੇ ਡਾਇਲਸਿਸ ਬਹੁਤ ਜ਼ਰੂਰੀ ਹੈਗਾ ਅਤੇ ਅਸੀਂ ਸਮਾਣਾ ਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਮਰੀਜ਼ ਆ ਕੇ ਇਸ ਸੁਵਿਧਾ ਦਾ ਫਾਇਦਾ ਉਠਾਉਣ, ਕਿਉਂਕਿ ਇੱਥੇ ਸਾਰਾ ਕੁਛ ਫ੍ਰੀ ਹੁੰਦਾ ਹੈਗਾ। ਆਯੁਸ਼ਮਾਨ ਕਾਰਡ 'ਚ ਫ੍ਰੀ ਹੁੰਦਾ, ਵੈਸੇ ਵੀ ਫ੍ਰੀ ਕਰ ਰਹੇ ਨੇ। ਜਿਨ੍ਹਾਂ ਕੋਲ ਆਯੁਸ਼ਮਾਨ ਕਾਰਡ ਨਹੀਂ, ਉਹਨਾਂ ਦਾ ਵੀ ਫ੍ਰੀ ਹੋਏਗਾ ਇਹ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.